ਹਾਂਜੀ ਪਿਆਰੇ ਵਿਦਿਆਰਥੀਓ, ਜੋ ਮੈਰੀਟੋਰੀਅਸ ਸਕੂਲਾਂ ਦੀ ਦੂਸਰੀ ਕਾਊਂਸਲਿੰਗ ਆ ਚੁੱਕੀ ਹੈਗੀ ਆ, ਪੜ੍ਹ ਰਹੇ ਹੋ ਤੁਸੀਂ ਸਕਰੀਨ ਦੇ ਉੱਪਰ, second counselling schedule of eligible candidate candidate of meritorious school entrance exam ਦੋ ਹਜ਼ਾਰ ਚੌਵੀ ਮੇਲ। ਤਾਂ ਲੜਕਿਆਂ ਦੀ ਜਿਹੜੀ ਕੈਟਾਗਰੀ ਇਹਦੇ ਵਿੱਚ ਹੈਗੀ ਓਪਨ ਤੇ ਡਿਸੇਬਲਡ, ਦੋ ਕੈਟਾਗਰੀ ਨੇ ਜੀ। ਮੈਂ ਸਪਸ਼ਟ ਕਰ ਦਿਆਂ, ਇਹ ਜਿਹੜੀ ਹੈਗੀ ਦੁਬਾਰੇ ਆਈ ਹੈ ਮੈਰਿਟ, ਇਹਦੇ ਵਿੱਚ ਸਿਰਫ ਦੋ ਨੇ, ਇੱਕ ਡਿਸੇਬਲਡ ਬੱਚੇ ਆ, ਇੱਕ ਹੈਗੇ ਜਿਹੜੇ ਆਪਣੇ ਓਪਨ ਕੈਟਾਗਰੀ ਵਾਲੇ। ਇਸ ਦਾ ਆਪਾਂ ਧਿਆਨ ਰੱਖੀਏ ਥੋੜ੍ਹਾ ਜਿਹਾ। ਤੇ ਜਿਹੜਾ ਹੈਗਾ ਸਭ ਤੋਂ ਪਹਿਲਾਂ ਦੇਖਦੇ ਹਾਂ ਆਪਾਂ ਜਿਹੜਾ ਐਸ ਆਰ ਨੰਬਰ ਇੱਕ ਆ, ਇਸ ਬੱਚੇ ਦੇ ਨੱਬੇ ਨੰਬਰ ਨੇਗੇ, ਮੈਰਿਟ ਨੰਬਰ ਇੱਕ ਇਸ ਦਾ। ਡਿਸੇਬਲਡ ਬੱਚਿਆਂ ਦੀ ਜਿਹੜੀ ਸੂਚੀ ਹੈਗੀ, ਹਰਚਰਨ ਹੈ ਪਹਿਲਾਂ, ਫਿਰ ਜਿਹੜਾ ਅਗਲੇ ਵਿਦਿਆਰਥੀ ਨੇਗੇ, ਤਕਰੀਬਨ ਇਹ ਬੱਚੇ ਬਣਦੇ ਨੇਗੇ ਜਿਹੜੇ ਉਹ ਤਕਰੀਬਨ ਤੇਰਾਂ ਬੱਚੇ ਨੇ ਜਿਹੜੇ ਇਸ ਕੋਟੇ ਦੇ ਨੇਗੇ, ਡਿਸੇਬਲਡ ਬੱਚੇ ਬਣਦੇ ਜਿਹੜੇ, ਜਿਨ੍ਹਾਂ ਦੀ ਮੈਰਿਟ ਕ੍ਰਮਵਾਰ ਤੁਸੀਂ ਦੇਖ ਰਹੇ ਹੋ ਨੱਬੇ, ਛਿਆਸੀ, ਪਚਾਸੀ, ਬਿਆਸੀ, ਪਝੱਤਰ, ਇਕਹੱਤਰ, ਇਸ ਤਰ੍ਹਾਂ ਦੇ ਨਾਲ। ਅੱਗੇ ਤੁਸੀਂ ਵੇਖ ਰਹੇ ਹੋ ਜਿਹੜਾ ਚੌਦਾਂ ਨੰਬਰ ਦੇ ਉੱਪਰ ਜਿਹੜੀ ਸ਼ੁਰੂ ਹੋ ਚੁੱਕੀ ਹੈਗੀ, ਉਹ ਓਪਨ ਦੀ ਸ਼ੁਰੂ ਹੋ ਚੁੱਕੀ ਹੈਗੀ ਚੌਦਾਂ ਨੰਬਰ ਦੇ ਵਿੱਚ। ਇਹ ਵੇਖ ਰਹੇ ਹੋ ਤੁਸੀਂ ਜਿਹੜਾ ਐਸ ਆਰ ਨੰਬਰ ਜਦੋਂ ਚੌਦਾਂ ਦੇਖਦੇ ਹੋ, ਉਹਦੇ ਵਿੱਚ ਜਿਹੜਾ ਹੈਗਾ ਇੱਕ ਸੌ ਤਰਤਾਲੀ ਵਾਲਾ ਜਿਹੜਾ ਬੱਚਾ ਹੈਗਾ, ਉਹਦਾ ਮੈਰਿਟ ਨੰਬਰ ਇੱਕ ਬਣਦਾ ਹੈਗਾ ਓਪਨ ਦੇ ਵਿੱਚ। ਇਸ ਨੂੰ ਸਮਝਣ ਦੀ ਕੋਸ਼ਿਸ਼ ਕਰੋ ਥੋੜ੍ਹਾ ਜਿਹਾ। ਇਹਨਾਂ ਬੱਚਿਆਂ ਦੀ ਜਿਹੜੀ ਕਾਊਂਸਲਿੰਗ ਹੈਗੀ ਹੈ ਸੋਲਾਂ ਪੰਜ ਚੌਵੀ ਨੂੰ, ਸੋਲਾਂ ਪੰਜ ਚੌਵੀ ਨੂੰ ਆ। ਫਿਰ ਚੌਦਾਂ ਐਸ ਆਰ ਨੰਬਰ ਨੂੰ ਦੇਖਦੇ ਹਾਂ ਤਾਂ ਇੱਕ ਸੌ ਚੌਂਤੀ ਵਾਲਾ ਬੱਚਾ ਆ ਗਿਆ। ਫਿਰ ਅੱਗੇ ਦੇਖਦੇ ਹਾਂ ਆਪਾਂ ਇੱਕ ਸੌ ਬੱਤੀ ਵਾਲਾ ਆ ਗਿਆ ਸਤਿਗੁਰ ਸਿੰਘ ਆ, ਜਿਵੇਂ ਲਵਪ੍ਰੀਤ ਸਿੰਘ ਇੱਕ ਸੌ ਤੀਹ ਵਾਲਾ ਆ ਗਿਆ, ਇੱਕ ਸੌ ਤੀਹ ਵਾਲੇ ਦੋ ਬੱਚੇ ਆ ਗਏ, ਇੱਕ ਸੌ ਛੱਬੀ ਵਾਲਾ ਆ ਗਿਆ, ਇੱਕ ਸੌ ਪੱਚੀ ਵਾਲਾ ਆ ਗਿਆ, ਤੇਈ ਵਾਲਾ ਆ ਗਿਆ। ਇਸ ਤਰ੍ਹਾਂ ਦੇ ਨਾਲ ਇਹ ਜਿਹੜੇ ਮੁੰਡਿਆਂ ਦੀ ਜਿਹੜੀ ਸੂਚੀ ਹੈਗੀ, ਸਾਰੇ ਵਿਦਿਆਰਥੀ ਨਜ਼ਰ ਮਾਰ ਲੈਣ। ਤਾਂ ਬਹੁਤ ਸਾਰੇ ਬੱਚਿਆਂ ਦੇ ਫੋਨ ਕਾਲ ਆਉਂਦੇ ਆ, ਅਧਿਆਪਕਾਂ ਨੂੰ ਆਉਂਦੇ ਆ ਵੀ ਸਾਡਾ ਨੰਬਰ ਨਹੀਂ ਆਇਆ ਜੀ। ਸਾਰੇ ਵੇਖ ਲਓ ਆਪਣੀ ਸੂਚੀ ਨੂੰ ਚੰਗੀ ਤਰ੍ਹਾਂ ਦੇ ਨਾਲ। ਸੋਲਾਂ ਪੰਜ ਚੌਵੀ ਨੂੰ ਜਿਹੜੀ ਆਪਣੇ ਕੋਲੇ ਉਨਤਾਲੀ ਪੰਨਿਆਂ ਦੀ ਸੂਚੀ ਆ, ਇਹ ਇਹ ਆਪਾਂ ਗਰੁੱਪ ਤੇ ਹੀ ਪਾਈ ਹੋਈ ਆ, ਡਿਸਕ੍ਰਿਪਸ਼ਨ ਦੇ ਵਿੱਚ ਵੀ ਮੈਂ ਪਾਇਆ ਹੋਇਆ ਲਿੰਕ ਉਹਦਾ, ਮੈਰੀਟੋਰੀਅਸ ਸਟੂਡੈਂਟਸ ਹੈਲਪ ਗਰੁੱਪ, ਜਿੱਥੇ ਸਾਰੇ ਮੈਰੀਟੋਰੀਅਸ ਸਕੂਲਾਂ ਦੇ ਜਿਹੜੇ ਜਵਾਕ ਜੁੜੇ ਹੋਏ ਨੇ, ਨਵੇਂ ਪੁਰਾਣੇ ਵੀ, ਉੱਥੇ ਉਹਨਾਂ ਨੂੰ ਇੱਕ ਥਾਂ ਦੇ ਉੱਪਰ ਜਿਹੜਾ ਸਾਰੀ ਸਮੱਗਰੀ ਮਿਲ ਜੇ। ਉੱਥੇ ਵੀ ਫਾਈਲਾਂ ਪਾਈਆਂ ਹੋਈਆਂ ਨੇ ਤੇ ਮੈਂ ਤੁਹਾਨੂੰ ਦੱਸ ਵੀ ਰਿਹਾ ਆਪਣੀ ਸੌਖੀ ਭਾਸ਼ਾ ਦੇ ਵਿੱਚ। ਨਿਰੰਤਰ ਤੁਸੀਂ ਜਿਹੜਾ ਇਸ ਨੂੰ ਵੇਖ ਸਕਦੇ ਹੋ। ਇੱਕ ਸੌ ਬਾਰਾਂ, ਇੱਕ ਸੌ ਦਸ ਵਾਲਾ ਬੱਚਾ ਦੇਖੋ, ਜਿਹੜਾ ਆ ਗਿਆ ਸਾਜਨ ਸਿੰਘ, ਇੱਕ ਸੌ ਜਿਹੜਾ ਸੈਂਤੀ ਨੰਬਰ ਆ ਮੈਰਿਟਸ ਦਾ। ਇਹ ਸਾਰੀ ਓਪਨ ਦੀ ਜਿਹੜੀ ਦਿਖਾਈ ਜਾ ਰਹੀ ਹੈ ਤੁਹਾਨੂੰ, ਸਾਰੀ ਓਪਨ ਦੀ ਜਿਹੜੀ ਮੈਰਿਟ ਸਿਸਟਮ ਦਿਖਾਇਆ ਜਾ ਰਿਹਾ ਹੈਗਾ, ਇਹ ਸਾਰਾ ਵੇਖ ਰਹੇ ਹੋਗੇ ਤੁਸੀਂ। ਇਸ ਤਰ੍ਹਾਂ ਦੇ ਨਾਲ ਆਪਣਾ ਨਾਮ ਜਿਹੜਾ ਚੈੱਕ ਕਰ ਸਕਦੇ ਹੋ ਇਸ ਸੂਚੀ ਦੇ ਵਿੱਚ, ਤੁਹਾਡਾ ਨਾਮ ਜਿਹੜਾ ਹੈਗਾ ਕਿੱਥੇ ਜੇ ਬਣਦਾਗਾ, ਤੁਹਾਡਾ ਬਕਾਇਦਾ ਤੌਰ ਤੇ ਨਾਮ ਇਸ ਸੂਚੀ ਦੇ ਵਿੱਚ ਜਿਹੜਾ ਦੇਖਿਆ ਜਾ ਸਕਦਾਗਾ। ਇਸ ਨਾਮ ਨੂੰ ਤੁਸੀਂ ਜਿਹੜਾ ਆਪਣੀ ਸੂਚੀ ਵਿੱਚ ਦੇਖ ਲਓ ਚੰਗੀ ਤਰ੍ਹਾਂ ਦੇ ਨਾਲ, ਤਾਂ ਕਿ ਕੋਈ ਵੀ ਵਿਦਿਆਰਥੀ ਜਿਹੜਾ ਹੈਗਾ ਉਹ ਵਾਂਝਾ ਨਾ ਰਹਿ ਜੇ। ਤੇ ਜਿਹੜੀ ਕਾਊਂਸਲਿੰਗ ਹੈਗੀ ਸੋਲਾਂ ਪੰਜ ਚੌਵੀ ਨੂੰ ਕਿੰਨੇ ਬੱਚਿਆਂ ਦੀ, ਉਹ ਵੀ ਮੈਂ ਤੁਹਾਨੂੰ ਸਕਰੀਨ ਦੇ ਉੱਪਰ ਲਗਾਤਾਰ ਦਿਖਾਈ ਜਾਂਦਾ ਗਾ। ਉਸ ਤੇ ਵੀ ਜਿਹੜਾ ਤੁਸੀਂ ਆਪਣੀ ਨਜ਼ਰਸਾਨੀ ਕਰਦੇ ਰਹੋ, ਤਾਂ ਕਿ ਤੁਹਾਨੂੰ ਜਿਹੜਾ ਇਸ ਗੱਲ ਦਾ ਇਲਮ ਹੋ ਜਾਏ ਵੀ ਸਾਡੀ ਜਿਹੜੀ ਮੈਰਿਟ ਹੈ ਉਹ ਕਿਹੜੇ ਕਿਹੜੇ ਬੱਚਿਆਂ ਨੂੰ ਬੁਲਾਇਆ, ਕਿੰਨੇ ਨੰਬਰ ਵਾਲਿਆਂ ਨੂੰ, ਕਿੰਨੇ ਮਾਰਕਸ ਵਾਲਿਆਂ ਨੂੰ, ਤੇ ਸਾਡਾ ਮੈਰਿਟ ਨੰਬਰ ਕੀ ਬਣਦਾ ਤੇ ਸਾਡਾ ਐਸ ਆਰ ਨੰਬਰ ਕੀ ਬਣਦਾ, ਇਹ ਬੱਚਿਆਂ ਨੂੰ ਪਤਾ ਹੋਵੇ। ਕਾਉਂਸਲਿੰਗ ਦੇ ਟਾਈਮ ਦੇ ਉੱਪਰ ਇਹ ਚੀਜ਼ਾਂ ਪੁੱਛੀਆਂ ਜਾਂਦੀਆਂ ਨੇਗੀਆਂ। ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਆ ਵੀ ਤੁਹਾਨੂੰ ਜਾਗਰੂਕ ਕਰਨਾ ਤੇ ਇਹਨਾਂ ਚੀਜ਼ਾਂ ਬਾਰੇ ਤੁਹਾਨੂੰ ਇਲਮ ਹੋ ਜਾਵੇ ਵੀ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਸਾਨੂੰ ਜ਼ਰੂਰਤ ਪੈਂਦੀ ਆ। ਫਿਰ ਜਿਹੜਾ ਕਾਉਂਸਲਿੰਗ ਤੋਂ ਬਾਅਦ ਜਿਹੜਾ ਤੁਹਾਨੂੰ ਸਟੇਸ਼ਨ ਜਾਰੀ ਹੋ ਜਾਣਾ, ਉੱਥੇ ਤੁਸੀਂ ਆਪਣੇ ਆਪਸ਼ਨ 'ਚ ਭਰੋਗੇ। ਇੱਕ ਨੰਬਰ ਤੇ ਤੁਸੀਂ ਕੀ ਲੈਣਾ ਚਾਹੁੰਦੇ ਹੋ, ਦੋ ਨੰਬਰ ਤੇ ਕੀ ਲੈਣਾ ਚਾਹੁੰਦੇ ਹੋ, ਤਿੰਨ ਨੰਬਰ ਤੇ ਕਿਹੜਾ ਸਟੇਸ਼ਨ ਲੈਣਾ ਚਾਹੁੰਦੇ ਹੋ। ਅਗਰ ਦੋਨੇ ਭਰ ਜਾਂਦੇ ਆ ਪਹਿਲੇ, ਫਿਰ ਤੁਹਾਨੂੰ ਜਿਹੜਾ ਤੀਸਰੇ ਸਟੇਸ਼ਨ ਦੀ ਚੋਣ ਕਰਨੀ ਪੈਂਦੀ ਆ। ਸੋਲਾਂ ਪੰਜ ਚੌਵੀ ਤੱਕ ਜਿਹੜੇ ਬੱਚੇ ਨੇਗੇ, ਉਹ ਚਾਰ ਸੌ ਤਿਰਾਸੀ ਐਸ ਆਰ ਨੰਬਰ ਤੱਕ ਬੁਲਾਏ ਹੋਏ ਆ, ਤੇ ਤੁਸੀਂ ਵੇਖ ਰਹੇ ਹੋਗੇ ਜਿਹੜੇ ਚਾਰ ਸੌ ਸੱਤਰ ਮੈਰਿਟ ਨੰਬਰ ਤੱਕ ਜਿਹੜੇ ਬੱਚੇ ਬੁਲਾਏ ਹੋਏ ਨੇਗੇ, ਚਾਰ ਸੌ ਤਿਰਾਸੀ ਐਸ ਆਰ ਨੰਬਰ ਤੱਕ ਛਿਆਸੀ ਵਾਲੇ ਬੱਚੇ ਆ ਜਿਹੜੇ। ਇਹ ਲੜਕਿਆਂ ਦੀ ਜਿਹੜੀ ਮੈਰਿਟ ਸੂਚੀ ਮੈਂ ਤੁਹਾਨੂੰ ਸਾਰੀ ਦਿਖਾ ਰਿਹਾ ਹੈਗਾ, ਵੇਖ ਰਹੇ ਹੋ। ਇਦੋਂ ਬਾਅਦ ਜਿਹੜੇ ਚਾਰ ਸੌ ਚੁਰਾਸੀ ਤੋਂ ਸ਼ੁਰੂ ਹੋਇਆ ਸੀਗਾ, ਤੁਸੀਂ ਵੇਖ ਹੀ ਰਹੇ ਹੋ, ਇਹਦੇ ਵਿੱਚ ਸਤਾਰਾਂ ਤਰੀਕ ਤੋਂ ਸ਼ੁਰੂ ਹੋਇਆਗਾ ਚਾਰ ਸੌ। ਆਪਾਂ ਵੇਖਦੇ ਹਾਂ, ਇੱਕ ਵਾਰੀ ਫੇਰ ਲੜੀ ਚੈੱਕ ਕਰ ਲੈਂਦੇ ਹਾਂ। ਲੜੀ ਇਹ ਚਾਰ ਸੌ ਚੁਰਾਸੀ ਨੰਬਰ ਤੋਂ ਇਹ ਸ਼ੁਰੂ ਹੋਈ ਹੈ ਜੀ। ਲਗਾਤਾਰਤਾ ਦੇ ਵਿੱਚ ਸਾਰਾ ਤੁਸੀਂ ਵੇਖ ਰਹੇ ਹੋਗੇ, ਇਹਨਾਂ ਨੂੰ ਚੁਰਾਸੀ ਵਾਲੇ ਬੱਚੇ, ਚੁਰਾਸੀ ਵਾਲੇ, ਤਿਰਾਸੀ ਵਾਲੇ ਆ ਰਹੇ ਨੇਗੇ ਹੁਣ। ਠੀਕ ਹੈ ਜੀ, ਇਹ ਸੈਕੰਡ ਕਾਉਂਸਲਿੰਗ ਸੂਚੀ ਹੈ ਜੀ ਸਾਰੇ ਬੱਚਿਆਂ ਦੀ। ਤੇ ਜਿਹੜੇ ਵੀ ਵਿਦਿਆਰਥੀਆਂ ਤੱਕ ਆਪਾਂ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਕੇ ਪਹੁੰਚਾਈਏ। ਬਹੁਤ ਸਾਰੇ ਬੱਚੇ ਸਾਡੇ ਧਿਆਨ ਵਿੱਚ ਆਏ ਨੇਗੇ ਜਿਨ੍ਹਾਂ ਨੂੰ ਵਿਚਾਰਿਆਂ ਨੂੰ ਪਤਾ ਹੀ ਨਹੀਂ ਲੱਗਿਆ, ਤੇ ਇੱਕ ਸੌ ਚੌਵੀ ਚੌਵੀ ਨੰਬਰ ਨੇ ਉਹਨਾਂ ਦੇ, ਪਹਿਲੀ ਮੈਰਿਟ ਦੇ ਵਿੱਚ ਹੀ ਉਹਨਾਂ ਨੇ ਤਾਂ ਆ ਜਾਣਾ ਸੀਗਾ ਪਹਿਲੀ ਕਾਉਂਸਲਿੰਗ ਦੇ ਵਿੱਚ, ਫੇਰ ਵੀ ਉਹਨਾਂ ਨੂੰ ਦੁਬਾਰਾ ਮੌਕਾ ਮਿਲ ਗਿਆ। ਤੁਸੀਂ ਇਹ ਜ਼ਰੂਰ ਵੀਡੀਓ ਪਹੁੰਚਾਓ ਅੱਗੇ, ਇਹਨਾਂ ਵਿਦਿਆਰਥੀਆਂ ਲਈ ਪੁੰਨ ਦਾ ਕੰਮ ਆ ਇਹ, ਜਿਹੜੇ ਇੰਟੈਲੀਜੈਂਟ ਜਵਾਕ ਨੇ, ਬਹੁਤ ਗਰੀਬ ਘਰਾਂ ਦੇ ਹੁਸ਼ਿਆਰ ਵਿਦਿਆਰਥੀ ਆ, ਤਾਂ ਕਿ ਕਿਸੇ ਦਾ ਬੱਚਾ ਜਿਹੜਾ ਪੜ੍ਹ ਜੇ, ਭਲੇ ਵਾਲੀ ਗੱਲ ਆ ਇਹ। ਆਪਾਂ ਅੱਗੇ ਜਿਹੜੀ ਇਹ ਪਹੁੰਚਾਈਏ। ਸਾਰੀ ਸੂਚੀ ਜਿਹੜੀ ਤੁਸੀਂ ਲਗਾਤਾਰਤਾ ਦੇ ਵਿੱਚ ਵੇਖ ਰਹੇ ਹੋ, ਓਪਨ ਦੀ ਲਗਾਤਾਰਤਾ ਦੇ ਵਿੱਚ ਜਿਹੜੀ ਤੁਸੀਂ ਇਹ ਸਾਰੀ ਸੂਚੀ ਵੇਖ ਰਹੇ ਹੋ, ਤੇ ਇਹ ਦੂਸਰੇ ਦਿਨ ਸਤਾਰਾਂ ਤਰੀਕ ਵਾਲੇ ਨੇਗੇ। ਸਾਰੀ ਮੈਂ ਜਿਹੜੀ ਤੁਹਾਨੂੰ ਦੱਸ ਦਿੱਤੀ ਗਈ, ਨੌ ਸੌ ਛਿਆਹਠ ਐਸ ਆਰ ਨੰਬਰ ਤੱਕ ਅਤੇ ਨੌ ਸੌ ਤਰਵੰਜਾ ਮੈਰਿਟ ਨੰਬਰ ਤੱਕ ਆ। ਲਾਸਟ ਵਾਲਾ ਬੱਚਾ ਜਿਹੜਾ ਇਕਿਆਸੀ ਤੱਕ ਆ। ਬੱਚੇ ਪੁੱਛ ਰਹੇ ਨੇ ਵੀ ਓਪਨ ਵਾਲੇ ਕਿਹੜੇ? ਓਪਨ ਦੇ ਵਿੱਚ ਸਰਕਾਰੀ ਸਕੂਲਾਂ ਦੇ ਬੱਚੇ ਰੱਖੇ ਹੋਏ ਆ, ਸਹਾਇਤਾ ਪ੍ਰਾਪਤ ਸਕੂਲਾਂ ਦੇ ਤੇ ਮਾਨਤਾ ਪ੍ਰਾਪਤ ਸਕੂਲਾਂ ਦੇ, ਤੇ ਪ੍ਰਾਈਵੇਟ ਸਕੂਲਾਂ ਦੀ ਜਿਹੜੀ ਸੂਚੀ ਨਹੀਂ ਆਈ ਹੈ। ਇਹ ਸਿਰਫ ਤੇ ਸਿਰਫ ਸਰਕਾਰੀ ਸਕੂਲਾਂ ਦੇ ਬੱਚੇ ਤੇ ਡਿਸੇਬਲਡ ਬੱਚੇ। ਤਾਂ ਵੀਡੀਓ ਕਿਵੇਂ ਲੱਗੀ, ਇਸ ਨੂੰ ਜਿਹੜਾ ਲਾਈਕ ਤੇ ਕਮੈਂਟ ਕਰਕੇ ਦੱਸਿਓ ਕਮੈਂਟ ਬਾਕਸ ਦੇ ਵਿੱਚ। ਅੱਗੇ ਵਾਸਤੇ ਹੋਰ ਤੁਹਾਡੇ ਲਈ ਜਿਹੜੀ ਸੇਵਾ ਦੇ ਵਿੱਚ ਹਾਜ਼ਰ ਹੋਵਾਂਗੇ। ਬੱਚਿਆਂ ਦੇ ਲਈ ਪਲ ਪਲ ਖਬਰ, ਤੇ ਚੈਨਲ ਦੇ ਨਾਲ ਨਹੀਂ ਜੁੜੇ ਤਾਂ ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਇਸ ਨੂੰ ਅੱਗੇ ਵੱਧ ਤੋਂ ਵੱਧ ਪਹੁੰਚਾਇਓ।